ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੁਹਾਨੂੰ ਪਤਾ ਹੀ ਆ ਕਿ ਬੱਚਿਆਂ ਦੇ ਪੇਪਰ ਹੋ ਗਏ ਆ, ਕੁਝ ਹੁੰਦੇ ਪਏ ਆ ਤੇ ਬੱਚੇ ਆ ਜਾਂਦੇ ਟਾਈਮ ਨਾਲ ਹੀ, ਤੇ ਬੱਚਿਆਂ ਨੂੰ ਕੁਝ ਖਾਣ ਨੂੰ ਚਾਹੀਦਾ ਵਾ। ਬੱਚੇ ਕਹਿੰਦੇ ਕਿ ਫੁੱਲ ਵੜੀਆਂ ਬਣਾ ਕੇ ਦਿਓ ਘਰੇ। ਫੁੱਲ ਵੜੀਆਂ ਆਪਾਂ ਅੱਜ ਅੱਜ ਬਣਾਉਣੇ ਆ। ਫੁੱਲ ਵੜੀਆਂ ਵਾਸਤੇ ਆਪਾਂ ਇਹ ਲਈ ਆ ਖਿਚੜੀ। ਇਹ ਖਿਚੜੀ ਉਹ ਆ ਜਿਹੜੀ ਸਰਕਾਰ ਵੱਲੋਂ ਆਉਂਦੀ ਆ, ਇਹ ਜੋਤ ਦੀ ਖਿਚੜੀ ਆਈ ਹੈ। ਇਹ ਥੋੜੀ ਜਿਹੀ ਬਚੀ ਸੀ ਤਾਂ ਆਪਾਂ ਇਹਨੂੰ ਬਣਾ ਕੇ ਤੇ ਫੁੱਲ ਵੜੀਆਂ ਬਣਾਵਾਂਗੇ ਇਹਦੀਆਂ। ਤੇ ਆਪਾਂ ਫੁੱਲ ਵੜੀਆਂ ਬਣਾਉਣ ਵਾਸਤੇ ਆਪਾਂ ਪਿੱਤਲ ਦੇ ਪਤੀਲੇ 'ਚ ਪਾਣੀ ਰੱਖ ਲਿਆ। ਗੈਸ ਔਨ ਕਰ ਲੈਨੇ ਆਪਾਂ। ਇਹ ਪਾਣੀ ਗਰਮ ਹੋਣ ਤੇ ਇਹਦੇ ਵਿੱਚ ਆਪਾਂ ਇਹ ਖਿਚੜੀ ਪਾ ਦਿੰਨੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਐ ਜਦੋਂ ਰਿੱਝ ਗਈ ਤੇ ਇਹਨੂੰ ਘੋਟ ਕੇ ਤੇ ਫਿਰ ਆਪਾਂ ਇਸਤੇਮਾਲ ਇਹਦਾ ਕਰਾਂਗੇ ਫੁੱਲ ਵੜੀਆਂ ਬਣਾ। ਚੰਗੀ ਤਰ੍ਹਾਂ ਆਪਾਂ ਰਿੰਨਾਂਗੇ, ਰਿੰਨ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਆਪਾਂ ਇਹਨੂੰ ਇਹਦੀਆਂ ਫੁੱਲ ਵੜੀਆਂ ਬਣਾਵਾਂਗੇ। ਤੇ ਲੂਣ ਇਹਦੇ ਵਿੱਚ ਤੇ ਹਲਦੀ ਪਾਇਆ ਹੀ ਆ, ਥੋੜਾ ਜਿਹਾ ਆਪਾਂ ਲੂਣ ਹੋਰ ਪਾ ਲੈਨੇ ਕਿਉਂਕਿ ਇਹਦੇ ਵਿੱਚ ਆਪਾਂ ਪਾਣੀ ਜ਼ਿਆਦਾ ਪਾਇਆ। ਇਹਨੂੰ ਚੰਗੀ ਤਰ੍ਹਾਂ ਰਿੰਨਾਂਗੇ ਤੇ ਰਿੰਨਾਂਗੇ ਆਪਾਂ ਪਤਲੀ ਪਤਲੀ ਜੀ, ਫਿਰ ਆਪਾਂ ਮਿਲਦੇ ਆ ਇਹਨਾਂ ਨੂੰ ਚੰਗੀ ਤਰ੍ਹਾਂ ਰਿੰਨ ਕੇ। ਆ ਲਓ ਜੀ, ਖਿਚੜੀ ਆਪਣੀ ਬਣ ਗਈ ਆ। ਚੈੱਕ ਕਰ ਲੈਨੇ ਆਪਾਂ। ਵੇਖੋ ਖਿਚੜੀ ਆਪਣੀ ਪੂਰੀ ਬਣੀ ਪਈ। ਇਹਨੂੰ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਇਹਨੂੰ ਠੰਡੀ ਹੋਣ ਦਿੰਨੇ ਆ। ਠੰਡੀ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਆਪਾਂ ਇਹਦੀਆਂ ਫੁੱਲ ਵੜੀਆਂ ਬਣਾਵਾਂਗੇ। ਹੁਣ ਇਹਨੂੰ ਆਪਾਂ ਠੰਡੀ ਹੋਣ ਦਿੰਨੇ ਆ। ਆ ਲਓ ਜੀ, ਖਿਚੜੀ ਆਪਣੀ ਕੁਛ ਕੁਛ ਠੰਡੀ ਹੋ ਗਈ ਆ। ਅਜੇ ਉਸ ਤਰ੍ਹਾਂ ਵੈਸੇ ਥੋੜੀ ਜੀ ਗਰਮ ਹੀ ਆ। ਇਹਨੂੰ ਆਪਾਂ ਇਹਦੇ ਨਾਲ ਮਦਨੀ ਨਾਲ ਘੋਟਾਂਗੇ ਤੇ ਮਿਕਸ ਕਰਾਂਗੇ ਚੰਗੀ ਤਰ੍ਹਾਂ। ਨਾਲ ਨਾਲ ਠੰਡੀ ਹੋ ਜਾਊਗੀ, ਨਾਲ ਨਾਲ ਮਿਕਸ ਹੋ ਜਾਊਗੀ। ਏਦਾਂ ਹੀ ਆਪਾਂ ਹੌਲੀ ਹੌਲੀ ਇਹਨੂੰ ਘੋਟੀ ਜਾਵਾਂਗੇ ਤੇ ਨਾਲੇ ਤੇ ਇਹ ਸੌਫਟ ਜਿਹਾ ਹੋ ਜਾਊਗਾ, ਪੋਲਾ ਜਿਹਾ ਹੋ ਜਾਊਗਾ, ਸਿਰਪ ਆਪਣਾ ਤੇ ਨਾਲੇ ਘੁੱਟ ਜਾਊਗਾ, ਘੁੱਟ ਕੇ ਮਿਲ ਜਾਊਗਾ। ਆ ਲਓ ਜੀ, ਆਪਣਾ ਮਿਕਸਰ ਸਾਰਾ ਜਿਹੜਾ ਠੰਡਾ ਹੋ ਗਿਆ ਤੇ ਆਪਾਂ ਘੋਟ ਕੇ ਐ ਇੱਕ ਵਾਰੀ ਸੀਰਾ ਬਣਾ ਲਿਆ ਦਾ। ਵੇਖੋ ਸਿਰਪ ਵਧੀਆ ਬਣ ਗਿਆ ਵਾ। ਇਹਨੂੰ ਹੁਣ ਆਪਾਂ ਫੁੱਲ ਵੜੀਆਂ ਬਣਾਉਣੇ ਆ। ਤੇ ਆ ਲਓ ਜੀ, ਆਪਣਾ ਮਿਕਸਰ ਜਿਹੜਾ ਤਿਆਰ ਹੋ ਗਿਆ। ਆਪਾਂ ਚੰਗੀ ਤਰ੍ਹਾਂ ਇਹਨੂੰ ਮਦਨੀ ਨਾਲ ਮੈਸ਼ ਕਰ ਲਿਆ ਵਾ। ਤੁਹਾਡੀ ਮਰਜ਼ੀ, ਤੁਸੀਂ ਗ੍ਰਾਈਂਡਰ ਨਾਲ ਵੀ ਕਰ ਸਕਦੇ, ਪਰ ਤੁਹਾਨੂੰ ਪਤਾ ਆਪਾਂ ਹੱਥ ਨਾਲ ਹੀ ਕਰਦੇ ਆ। ਮਸਾਲਾ ਵੀ ਆਪਾਂ ਹੱਥ ਨਾਲ ਹੀ ਕੁੱਟਦੇ ਹਾਂ, ਗ੍ਰਾਈਂਡਰ ਦੀ ਵਰਤੋਂ ਆਪਾਂ ਬਹੁਤ ਘੱਟ ਕਰਦੇ ਹਾਂ। ਆਪਾਂ ਮਦਨੀ ਦੇ ਨਾਲ ਸਾਰਾ ਮਿਕਸਚਰ ਤਿਆਰ ਕਰ ਲਿਆ ਤੇ ਇਹਨੂੰ ਹੁਣ ਆਪਾਂ ਏਦਾਂ ਦਾ ਇੱਕ ਪਾਊਚ ਜਿਹਾ ਲੈ ਲਾਂਗੇ ਤੇ ਇਹਦੇ ਨਾਲ ਆਪਾਂ ਇਹਦੇ ਵਿੱਚ ਪਾ ਲਾਂਗੇ ਬੈਟਰ। ਇਹ ਆਪਾਂ ਤੇਲ ਆਇਲ ਲਿਆ ਵਾ, ਇਹਨੂੰ ਆਪਾਂ ਥੱਲੇ ਲਾ ਲਾਂਗੇ। ਪਹਿਲਾਂ ਇਸ ਤਰ੍ਹਾਂ ਆਪਾਂ ਇੱਕ ਕੱਪੜਾ ਵਿਛਾ ਲਿਆ।
ਇਹ ਲਿਫਾਫੇ ਦੀ ਮਦਦ ਦੇ ਨਾਲ ਆਪਾਂ ਸਾਰੀਆਂ ਫੁੱਲ ਵੜੀਆਂ ਬਣਾ ਲਾਂਗੇ। ਕੁਛ ਆਪਾਂ ਪਾਪੜ ਬਣਾਵਾਂਗੇ, ਕੁਛ ਫੁੱਲ ਵੜੀਆਂ ਬਣਾਵਾਂਗੇ। ਆ ਲਓ ਜੀ, ਫੁੱਲ ਵੜੀਆਂ ਆਪਣੀਆਂ ਬਣ ਗਈਆਂ ਤੇ ਇਹਨੂੰ ਆਪਾਂ ਹੁਣ ਦੋ ਧੁੱਪਾਂ ਲਵਾਵਾਂਗੇ ਤੇ ਫੇਰ ਆਪਾਂ ਇਹਨਾਂ ਨੂੰ ਤਲਾਂਗੇ ਲਾਹ ਕੇ। ਆ ਲਓ ਜੀ, ਫੁੱਲ ਵੜੀਆਂ ਆਪਣੀਆਂ ਸੁੱਕ ਗਈਆਂ ਵਾ। ਇਹਨਾਂ ਨੂੰ ਆਪਾਂ ਅੱਧੀਆਂ ਵੇਖੋ ਆਪਾਂ ਲਾਹ ਲਈਆਂ ਵਾ। ਇਹਨੂੰ ਇਸੇ ਤਰ੍ਹਾਂ ਆਪਾਂ ਸਾਰੀਆਂ ਨੂੰ ਲਾਹ ਲੈਨੇ ਆ। ਇਸ ਤਰ੍ਹਾਂ ਇਸੇ ਤਰੀਕੇ ਨਾਲ ਆਪਾਂ ਸਾਰੀਆਂ ਲਾਹ ਲਾਂਗੇ। ਇਹਨੂੰ ਥੋੜਾ ਥੋੜਾ ਕੱਪੜੇ ਨੂੰ, ਇਹ ਸੂਤੀ ਕੱਪੜਾ ਤੇ ਜੰਮ ਗਈਆਂ, ਥੋੜਾ ਥੋੜਾ ਗਿੱਲਾ ਕਰਕੇ ਆਪਾਂ ਇਹਨੂੰ ਲਾਵਾਂਗੇ। ਆ ਲਓ ਜੀ, ਫੁੱਲ ਵੜੀਆਂ ਆਪਣੀਆਂ ਜਿਹੜੀਆਂ ਇਹ ਸੁੱਕ ਗਈਆਂ ਦੋ ਦਿਨ ਤੋਂ ਧੁੱਪਾਂ ਦੇ ਨਾਲ। ਇਹ ਅੰਮ੍ਰਿਤਸਰੀ ਫੁੱਲ ਵੜੀਆਂ ਵਾ। ਪਹਿਲਾਂ ਆਪਾਂ ਪਾਪੜਾਂ ਦੀ ਵੀਡੀਓ ਵੀ ਪਾਈ ਆ, ਹੁਣ ਆਪਾਂ ਫੁੱਲ ਵੜੀਆਂ ਬਣਾਈ। ਇਹਨਾਂ ਨੂੰ ਹੁਣ ਆਪਾਂ ਤਲ ਲੈਨੇ ਆ। ਇਹ ਪੈਨ ਰੱਖ ਲਾਂਗੇ ਉੱਪਰ ਤੇ ਗੈਸ ਆਪਾਂ ਔਨ ਕਰ ਲੈਨੇ ਆ। ਤੇ ਇਹਦੇ ਵਿੱਚ ਪਾਵਾਂਗੇ ਤੇਲ ਸਰੋਂ ਦਾ। ਸਰੋਂ ਦੇ ਤੇਲ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇਲ ਆਪਾਂ ਪਾ ਲਿਆ ਵਾ, ਇਹਨੂੰ ਹੁਣ ਗਰਮ ਹੋਣ ਦਿੰਨੇ ਆ। ਜਦੋਂ ਚੰਗੀ ਤਰ੍ਹਾਂ ਕੜਕ ਗਿਆ, ਗਰਮ ਹੋ ਗਿਆ, ਫਿਰ ਆਪਾਂ ਫੁੱਲ ਵੜੀਆਂ ਤਲਾਂਗੇ। ਹਲੋ ਜੀ, ਤੇਲ ਆਪਣਾ ਗਰਮ ਹੋ ਗਿਆ ਤਾਂ ਆਪਾਂ ਹੁਣ ਘੱਟ ਕਰ ਦਾਂਗੇ ਗੈਸ। ਇਹਦੇ ਵਿੱਚ ਹੁਣ ਆਪਾਂ ਪਾਉਨੇ ਆ ਫੁੱਲ ਵੜੀਆਂ। ਇਸ ਤਰ੍ਹਾਂ ਆਪਾਂ ਥੋੜੀਆਂ ਥੋੜੀਆਂ ਕਰਕੇ ਤਲਾਂਗੇ। ਆਪਣੀਆਂ ਕਿੰਨੀਆਂ ਸੋਹਣੀਆਂ ਫੁੱਲ ਵੜੀਆਂ ਜਿਹੜੀਆਂ ਉਹ ਫੁੱਲ ਕੇ ਤਿਆਰ ਆ। ਇਸੇ ਤਰ੍ਹਾਂ ਹੀ ਤੁਸੀਂ ਘਰ ਵਿੱਚ ਬੱਚਿਆਂ ਨੂੰ ਬਣਾ ਕੇ ਦਿਆ ਕਰੋ। ਮੇਰਾ ਜੋਤ ਫੁੱਲ ਵੜੀਆਂ ਖਾਂਦਾ ਪਿਆ ਵਾ, ਇਹਨੂੰ ਫੁੱਲ ਵੜੀਆਂ ਖਾਣ ਵਾਸਤੇ ਸਭ ਤੋਂ ਪਹਿਲਾਂ ਆਇਆ ਵਾ। ਆ ਲਓ ਜੀ, ਫੁੱਲ ਵੜੀਆਂ ਆਪਣੀਆਂ ਤਲ ਕੇ ਤਿਆਰ ਆ ਤੇ ਬੱਚੇ ਵੀ ਤਿਆਰ ਆ, ਖਾਣ ਨੂੰ ਖੜੇ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।